ਸਤਿ ਸ਼੍ਰੀ ਅਕਾਲ, ਮੈਂ ਸੁਖਮਨ, ਰਕਾਨ ਫੈਸ਼ਨ ਡਿਜ਼ਾਈਨਰ ਬਰੇਟਾ ਤੋਂ। ਅੱਜ ਅਸੀਂ ਇੱਕ ਨਵੇਂ ਸੂਟ ਨਾਲ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਸ ਤਰ੍ਹਾਂ ਅਸੀਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਨੇ ਫੇਸਬੁੱਕ, ਇੰਸਟਾਗ੍ਰਾਮ ਜਾਂ YouTube 'ਤੇ, ਉਹਨਾਂ ਵੀਡੀਓਜ਼ ਨੂੰ ਦੇਖ ਕੇ ਤੁਸੀਂ ਮੇਰੀਆਂ ਭੈਣਾਂ ਨੇ ਵੀਡੀਓਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ ਹੈ। ਉਸ ਦੇ ਲਈ ਅਸੀਂ ਤਹਿ ਦਿਲੋਂ ਤੁਹਾਡਾ ਸ਼ੁਕਰੀਆ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ, ਜਿਸ ਤਰ੍ਹਾਂ ਅਸੀਂ ਪਹਿਲਾਂ ਪੇਂਟ ਦੇ ਨਾਲ ਰਿਲੇਟਡ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਅੱਜ ਅਸੀਂ ਇੱਕ ਕਢਾਈ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਇਸ ਦੇ ਵਿੱਚ ਕਢਾਈ ਵਾਲਾ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਇਹ ਕਢਾਈ ਵਾਲਾ ਸੂਟ ਹੈ, ਇਹਦਾ ਅਸੀਂ ਸਿਰਫ ਗਲਾ ਤਿਆਰ ਕੀਤਾ ਹੋਇਆ ਹੈ, ਗਲੇ ਤੇ ਇਹ ਸਿਰਫ ਵਰਕ ਕੀਤਾ ਹੋਇਆ ਹੈ। ਇਹਦਾ ਅਸੀਂ ਇੱਕ ਇਹ ਸਲੀਵਸ ਤਿਆਰ ਕੀਤੀਆਂ ਹੋਈਆਂ ਨੇ। ਇਹ ਤੁਸੀਂ ਅਗਰ ਕਿਸੇ ਮੇਰੀ ਭੈਣ ਨੇ ਸਲੀਵਸ ਨਹੀਂ ਤਿਆਰ ਕਰਨੀਆਂ, ਉਹ ਬਾਟਮ ਤੇ ਵੀ ਕਰ ਸਕਦੀਆਂ ਨੇ। ਬਾਟਮ ਬਣਾਉਣੀ ਹੈ ਤਾਂ ਬਾਟਮ ਵੀ ਬਣ ਜਾਏਗੀ ਇਹਦੀ। ਜੇਕਰ ਇਹਦਾ ਤੁਸੀਂ ਸਲੀਵਸ ਤਿਆਰ ਕਰਨੀਆਂ ਨੇ ਤਾਂ ਸਲੀਵ ਵੀ ਕਰ ਸਕਦੀ ਹੋ। ਇਹ ਅਸੀਂ ਕਾਟਨ ਸਟੱਫ ਦੇ ਵਿੱਚ ਲਿਆ ਕੱਪੜਾ। ਜਿਸ ਤਰ੍ਹਾਂ ਹੁਣ ਗਰਮੀ ਦੇ ਅਕੋਰਡਿੰਗ ਕਾਟਨ ਸਟੱਫ ਚੱਲਿਆ ਹੋਇਆ ਹੈ, ਕਾਟਨ ਸਟੱਫ ਦੇ ਵਿੱਚ ਇਹ ਕੱਪੜਾ ਅਸੀਂ ਲਿਆ ਹੈ। ਅਗਰ ਤੁਸੀਂ ਕਿਸੇ ਮੇਰੀ ਭੈਣ ਨੂੰ ਇਹ ਕਲਰ ਹੈ ਜਿਹੜਾ ਪਸੰਦ ਹੋਵੇ ਤਾਂ ਅਸੀਂ ਇਹ ਸੂਟ ਹੈ ਜਿਹੜਾ ਡਿਜ਼ਾਈਨ ਕਰਕੇ ਤੁਹਾਨੂੰ ਭੇਜ ਸਕਦੇ ਹਾਂ। ਇਹ ਡਿਜ਼ਾਈਨ ਦੇਖੋ, ਫਰੰਟ ਤੇ ਇਸ ਤਰ੍ਹਾਂ ਤਿਆਰ ਹੋਊਗਾ ਗਲਾ ਹੈ ਜਿਹੜਾ ਇਹਦਾ। ਅਗਰ ਤੁਹਾਨੂੰ ਕੋਈ ਹੋਰ ਵੀ ਡਿਜ਼ਾਈਨ ਪਸੰਦ ਹੈ, ਜੇਕਰ ਤੁਹਾਡੇ ਕੋਲੇ ਕੋਈ ਸਕਰੀਨਸ਼ਾਟ ਲਿਆ ਹੋਇਆ ਕਿਸੇ ਡਿਜ਼ਾਈਨ ਦਾ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ WhatsApp ਦੇ ਰਾਹੀਂ ਭੇਜੋ, ਅਸੀਂ ਤੁਹਾਨੂੰ ਉਸ ਡਿਜ਼ਾਈਨ ਦੇ ਨਾਲ ਦਾ ਸੂਟ ਹੈ ਜਿਹੜਾ ਤਿਆਰ ਕਰਕੇ ਦੇਵਾਂਗੇ। ਇਹ ਤੁਸੀਂ ਜਿਵੇਂ ਹੁਣ ਤੀਆਂ ਆ ਰਹੀਆਂ ਨੇ, ਰੱਖੜੀਆਂ ਆ ਰਹੀਆਂ ਨੇ, ਤੀਆਂ ਦੇ ਵਿੱਚ ਵੀ ਇਹ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ, ਰੱਖੜੀਆਂ ਦੇ ਵਿੱਚ ਵੀ ਇਹ ਸੂਟ ਹੈ ਜਿਹੜਾ ਤੁਸੀਂ ਤਿਆਰ ਕਰਵਾ ਸਕਦੇ ਹੋ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਅਗਰ ਕਿਸੇ ਮੇਰੀ ਭੈਣ ਨੂੰ, ਜਿਵੇਂ ਹੁਣ ਸਾਡੇ ਤੋਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਫੋਰਨ ਕੰਟਰੀਜ਼ ਦੇ ਵਿੱਚ ਸਾਡੇ ਤੋਂ ਆਰਡਰਸ ਮੰਗਵਾ ਰਹੀਆਂ ਨੇ, ਉਹਨਾਂ ਨੂੰ ਅਸੀਂ ਜਿਹੜੇ ਪਾਰਸਲ ਨੇ, ਜੋ ਡਿਜ਼ਾਈਨ ਸਾਡੇ ਕੋਲੇ ਪਸੰਦ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਉਹ ਪਾਰਸਲ ਭੇਜ ਵੀ ਰਹੇ ਹਾਂ। ਉਹ ਸਾਡੇ ਜਿਹੜੇ ਭੇਜੇ ਪਾਰਸਲਾਂ ਸੂਟਾਂ ਨੂੰ ਪਸੰਦ ਵੀ ਕਰ ਰਹੀਆਂ ਨੇ। ਅਗਰ ਕਿਸੇ ਹੋਰ ਮੇਰੀ ਭੈਣ ਨੂੰ ਐਵੇਂ ਦਾ ਕੋਈ ਡਿਜ਼ਾਈਨ ਜਾਂ ਕੋਈ ਸੂਟ ਕਿਸੇ ਵੀ ਤਰ੍ਹਾਂ ਦਾ ਪਸੰਦ ਹੋਵੇ, ਜਾਂ ਕਢਾਈ ਵਾਲਾ ਸੂਟ ਹੋਵੇ, ਆਰੀ ਵਰਕ ਵਾਲਾ ਹੋਵੇ, ਜਰੀ ਵਰਕ ਵਾਲਾ ਹੋਵੇ ਜਾਂ ਪੇਂਟਿੰਗ ਵਾਲਾ ਸੂਟ ਹੋਵੇ, ਕਿਸੇ ਵੀ ਕਢਾਈ ਨਾਲ ਰਿਲੇਟਡ ਸੂਟ ਹੋਵੇ, ਤਾਂ ਉਹ ਸਾਨੂੰ DM ਕਰ ਸਕਦੇ ਹੋ। ਅਸੀਂ ਫੋਰਨ ਕੰਟਰੀਜ਼ ਦੇ ਵਿੱਚ ਵੀ ਸੂਟ ਹੈ ਜਿਹੜਾ ਤਿਆਰ ਕਰਕੇ ਭੇਜ ਦੇਵਾਂਗੇ। ਜੇ ਕਿਸੇ ਮੇਰੀ ਭੈਣ ਨੇ ਸਾਨੂੰ ਕੋਈ ਵੀ ਸੂਟ ਹੈ ਜਿਹੜਾ ਸਾਡੇ ਤੋਂ ਮੰਗਵਾਉਣਾ ਹੈ, ਚਾਹੇ ਉਹ ਕਢਾਈ ਵਾਲਾ ਹੈ, ਚਾਹੇ ਉਹ ਪੇਂਟਿੰਗ ਵਾਲਾ ਹੈ, ਤਾਂ ਸਾਨੂੰ ਸਕਰੀਨ 'ਤੇ ਸਾਡੇ ਨੰਬਰ ਚੱਲ ਰਹੇ ਨੇ, WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਸਾਨੂੰ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਮੈਸੇਜ ਦੇ ਰਾਹੀਂ ਰਿਪਲਾਈ ਕਰਕੇ ਤੁਹਾਨੂੰ ਜਵਾਬ ਦੇਵਾਂਗੇ। ਤੁਸੀਂ ਸਾਨੂੰ ਡਿਜ਼ਾਈਨ ਭੇਜੋ, ਅਸੀਂ ਤੁਹਾਨੂੰ ਉਹ ਸੂਟ ਹੈ ਜਿਹੜਾ ਤਿਆਰ ਕਰਕੇ ਦੇਵਾਂਗੇ। ਸਾਡੀਆਂ ਵੀਡੀਓਜ਼ ਦੇਖਣ ਲਈ ਇੰਸਟਾਗ੍ਰਾਮ ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਫੇਸਬੁੱਕ ਨੂੰ ਵੀ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਵੀਡੀਓਜ਼ ਦੇਖਣ ਦੇ ਲਈ ਸਾਡਾ YouTube channel ਹੈ Rkaan Fashion Designer Bareta. ਧੰਨਵਾਦ ਜੀ।